ਮੇਰਾ ਬ੍ਰਦਰ ਗਿਆ ਸੀ ਦੋ ਹਜ਼ਾਰ ਸਤਾਰਾਂ 'ਚ, ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਾ। ਅਜੇ ਤੱਕ ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ। ਸੱਤ ਅੱਠ ਸਾਲ ਹੋ ਗਏ ਆ। ਇਹਦਾ ਪਤਾ ਕੀਤਾ ਜਾਵੇ। ਅਜੇ ਤੱਕ ਕੋਈ ਗੱਲਬਾਤ ਦਾ ਨਹੀਂ ਪਤਾ ਲੱਗਾ।
ਕਿਹੜੀ ਜਗ੍ਹਾ ਗਿਆ ਸੀ?
ਅਮਰੀਕਾ ਗਿਆ ਸੀ।
ਕਿਸ ਤਰ੍ਹਾਂ ਗਿਆ ਸੀ?
ਡੌਂਕੀ ਲਗਾ ਕੇ ਗਿਆ ਸੀ, ਅਜੇ ਤੱਕ ਨਹੀਂ ਪਹੁੰਚਿਆ। ਅਜੇ ਤੱਕ ਕੋਈ ਗੱਲਬਾਤ ਨਹੀਂ, ਕੁਛ ਨਹੀਂ। ਨਾ ਏਜੰਟ ਕੁਛ ਦੱਸਦੇ ਆ, ਨਾ ਕੁਛ।
कितनी देर हो गई गए हुए?
ਸੱਤ ਅੱਠ ਸਾਲ ਹੋ ਗਏ ਗਏ ਨੂੰ।
लोगों को क्या संदेश देना चाहोगे आप?
ਮੈਂ ਇਹੀ ਕਹਿਣਾ ਚਾਹਾਂਗੀ ਕਿ ਸਿੱਧੀ ਸਿੱਧੀ ਫਲੈਟ ਕਰਾਓ,
ਡੌਂਕੀ ਲਾ ਕੇ ਨਾ।
ਡੌਂਕੀ ਲਾ ਕੇ ਨਾ ਜਾਓ ਅਤੇ ਬਚੋ ਏਜੰਟਾਂ ਤੋਂ ਜਿੰਨਾ ਬਚਿਆ ਜਾਂਦਾ। ਮੇਰੇ ਭਰਾ ਦਾ ਪਤਾ ਲੱਗਣਾ ਚਾਹੀਦਾ ਕਿਤੇ ਵੀ।
सरकार से क्या मांग करते हो?
ਮੰਗ ਬਸ ਇਹੀ ਹੈ ਕਿ ਮੇਰੇ ਭਰਾ ਦਾ ਪਤਾ ਲੱਗ ਜਾਏ। ਸੱਤ ਅੱਠ ਸਾਲ ਹੋ ਗਏ, ਕੁਛ ਪਤਾ ਨਹੀਂ ਲੱਗਾ।
तो फ़ोन भी आया है उसका कोई कभी?
ਫੋਨ ਨਹੀਂ ਆਇਆ ਉਹਦਾ, ਸੱਤ ਅੱਠ ਸਾਲ ਹੋ ਗਏ ਆ। ਪਿੱਛੇ ਫੋਨ ਕਰਦਾ ਸੀ, ਕਹਿੰਦਾ ਮੈਂ ਚਾਲੀ ਮਿੰਟ ਦਾ ਰਸਤਾ ਰਹਿ ਗਿਆ, ਮੈਂ ਉੱਥੇ ਪਹੁੰਚ ਕੇ ਕਰਾਂਗਾ। ਉਹ ਤੋਂ ਬਾਅਦ ਫੋਨ ਨਹੀਂ ਆਇਆ ਉਹਦਾ। ਬਸ ਬੇਨਤੀ ਇਹੀ ਹੈ ਕਿ ਜਲਦੀ ਤੋਂ ਜਲਦੀ ਪਤਾ ਕੀਤਾ ਜਾਵੇ ਇਹਦਾ।
ਅਵਤਾਰ ਸਿੰਘ ਹੈ, ਪਿੰਡ ਬਿਆਨਪੁਰ, ਡਿਸਟ੍ਰਿਕਟ ਗੁਰਦਾਸਪੁਰ, ਜੋ ਕਿ ਮੇਰਾ ਲੜਕਾ ਗੁਰਦੀਪ ਸਿੰਘ ਜੋ ਸੰਨ ਸਤਾਰਾਂ 'ਚ ਬਾਹਰ ਅਮਰੀਕਾ ਲਈ ਭੇਜਿਆ ਸੀ, ਤਾਂ ਮੁਕੇਰੀਆਂ ਦਾ ਏਜੰਟ ਸੀ ਸੁਖਦੇਵ ਸਿੰਘ ਸੁੱਖੀ, ਪਿੰਡ ਮਹਿੰਦੀਪੁਰ, ਜੋ ਕਿ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ। ਦੋ ਕੁ ਮਹੀਨੇ ਦਿੱਲੀ ਰਹਿਣ ਤੋਂ ਬਾਅਦ ਇਹ ਮੁੜ ਕੇ ਸੱਤਵੇਂ ਮਹੀਨੇ ਦੇ ਕੁਝ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਏ ਹੈ। ਉੱਥੇ ਰਾਹ 'ਚ ਪਹੁੰਚ ਕੇ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਹਾਂ ਡੈਡੀ ਅਤੇ ਥੋੜ੍ਹੇ ਚਿਰ ਨੂੰ ਪਹੁੰਚ ਜਾਵਾਂਗੇ। ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ।
कौन सी जगह गए थे और कहाँ जाकर रुके हैं?
ਅਮਰੀਕਾ। ਇਹ ਰਾਹ 'ਚ ਨਹੀਂ ਉਹਨੂੰ ਪਤਾ ਸੀ ਵੀ ਫਲਾਣੀ ਜਗ੍ਹਾ ਅਸੀਂ, ਫਿਰ ਦੱਸਿਆ ਨਹੀਂ ਵੀ ਜਗ੍ਹਾ ਕਿਹੜੀ ਹੈ। ਮੈਕਸੀਕੋ ਹੀ ਹੋਏਗੀ ਚਾਹੇ।
किस जगह भेजा था आपको?
ਅਮਰੀਕਾ ਭੇਜਿਆ ਸੀ।
तो कहाँ जाके अ, डोंकी डोंकी लगा के गए?
ਆਹ ਡੌਂਕੀ ਰਾਹੀਂ ਇਹ ਅੱਗੇ ਭੇਜ ਦਿੰਦੇ ਆ, ਡਾਇਰੈਕਟ ਨਹੀਂ ਨਾ ਭੇਜਦੇ, ਸਿੱਧੇ ਡੌਂਕੀਆਂ ਰਸਤੇ ਭੇਜਦੇ। ਫਿਰ ਮੁੰਡੇ ਤੰਗੀ ਤੌਸੀ ਹਾਲਤ 'ਚ, ਖਤਰਿਆਂ ਦਾ ਰਾਹ, ਅਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕੀ ਨਹੀਂ। ਫੋਨ ਨਹੀਂ ਮੁੜ ਕੇ ਦੁਬਾਰਾ ਆਇਆ ਸਤਾਰਾਂ ਤੋਂ ਲੈ ਕੇ ਹੁਣ ਤੱਕ।
कितनी देर कितनी देर होगी उसको गए हुए?
ਅੱਠਵਾਂ ਸਾਲ ਚੱਲਣ ਦਿਆ ਜੀ।
अच्छा साल।
ਹਾਂਜੀ।
तो कितने लड़के गए थे वहाँ पे?
ਇਹ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ। ਕੁਛ ਉੱਥੇ ਮੁਕੇਰੀਆਂ ਦਾ ਸੀ, ਇੱਕ ਕਪੂਰਥਲੇ ਦਾ ਸੀ, ਇੱਕ ਇੱਧਰ ਦਾ ਸੀ ਅੰਮ੍ਰਿਤਸਰ ਦਾ, ਪੰਡੋਰੀ ਵੱਲ ਦਾ, ਅਤੇ ਇਹਨਾਂ ਦਾ ਗਰੁੱਪ ਸੀ।
ਅਤੇ ਜਦੋਂ ਰਾਹ 'ਚ ਬੈਠਣ ਲੱਗਿਆ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਹਾਂ ਅਤੇ ਥੋੜ੍ਹੇ ਚਿਰ ਪਹੁੰਚ ਜਾਵਾਂਗੇ, ਨੇੜੇ ਹੀ ਆ ਹੁਣ ਰਹਿ ਗਿਆ। ਅਤੇ ਰਾਹ 'ਚ ਉਸ ਤੋਂ ਬਾਅਦ ਫੋਨ ਬੰਦ ਹੋ ਗਿਆ ਇਹਨਾਂ ਦੇ, ਫੋਨ ਨਹੀਂ ਆਏ।
कहाँ जाकर बैठे थे वो?
ਅਤੇ ਮੁੜ ਕੇ ਫਿਰ ਅਖਬਾਰ 'ਚ ਕਿਹੜੀ
कहाँ जाकर बैठे थे वो?
ਇਹੋ ਡੌਂਕੀ ਡਾਂਕੀ ਰਸਤੇ ਭੇਜਦੇ ਆ। ਅੱਗੇ ਰਸਤਿਆਂ ਦਾ ਸਾਨੂੰ ਨਹੀਂ ਨਾ ਪਤਾ ਕਿਹੜੇ ਪਾਸੇ ਰਸਤੇ ਭੇਜਦੇ ਆ।
मैक्सिको बॉर्डर।
ਮੈਕਸੀਕੋ ਬਾਰਡਰ ਹੈ ਜੀ, ਹੋਰ ਵੀ ਜਿਹੜੇ ਹੈਗੇ ਬਾਰਡਰ ਜਿਹੜੇ ਨਾਲ ਨਾਲ ਪੈਂਦੇ ਆ ਉਹਨਾਂ ਰਸਤੇ। ਅਤੇ ਮੁੜ ਕੇ ਫਿਰ ਅਖਬਾਰ 'ਚ ਖਬਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ ਚਾਰ ਪੰਜ ਜਣੇ ਸੀ ਇਹ ਲਾਪਤਾ ਹੋ ਗਏ। ਅਖਬਾਰ ਦੀ ਸੁਰਖੀਆਂ 'ਚ ਪਤਾ ਲੱਗਾ ਸਾਨੂੰ ਲਾਪਤਾ ਹੋਣ ਦਾ। ਮੁੜ ਕੇ ਅਸੀਂ ਬਥੇਰੀ ਪੁੱਛ ਗਿੱਛ ਕੀਤੀ, ਦੌੜੇ ਭੱਜੇ ਆ ਅਤੇ ਕਿਸੇ ਨੇ ਬਾਤ ਨਹੀਂ ਪੁੱਛੀ ਸੁਣੀ। ਅਤੇ ਹੁਣ ਅਸੀਂ ਇੱਦਾਂ ਹੀ ਉਡੀਕ 'ਚ ਹੀ ਬੈਠੇ ਹਾਂ।
जो लोग डोंकी लगा लगा कर जा रहे हैं बच्चे, तो उन उनके बारे में क्या कहना चाहेंगे?
ਬਿਲਕੁਲ ਗਲਤ ਹੈ ਜੀ ਇਹ, ਬਿਲਕੁਲ ਨਾ ਜਾਏ, ਇੱਕ ਨੰਬਰ 'ਤੇ ਜਾਓ, ਨਹੀਂ ਤਾਂ ਇੱਧਰ ਬਥੇਰੀ ਰੋਟੀ ਹੈ, ਆਰਾਮ ਨਾਲ ਬਹਿ ਕੇ ਕਮਾ ਕੇ ਖਾ ਸਕਦਾ। ਬਾਹਰ ਜਾਣ ਦੀ ਕੋਈ ਲੋੜ ਨਹੀਂ। ਅਸੀਂ ਚਲੋ ਨਹੀਂ ਬਣ ਜਾਣ ਬੰਦੇ ਹੀ ਫਸ ਗਏ ਆ। ਥੋੜ੍ਹੇ ਏਜੰਟ ਜਿੰਦੇ ਜੰਮਦੂਤ ਧਰਤੀ 'ਤੇ ਆਏ ਆ, ਇਹ ਹੇਰਾ ਫੇਰੀਆਂ ਕਰਦੇ ਆ, ਬਹੁਤ ਗਲਤ ਕਰਦੇ ਆ, ਦੱਸਦੇ ਕੁਛ ਹੈ, ਅੱਗੇ ਕੁਛ ਕਮਾਉਂਦੇ ਆ।
कितने पैसे देकर भेजा था बच्चे को?
ਹਮ ਆਧੇ ਪੈਸੇ दिए थे थोड़े, दस बारह लाख दिए थे।
कितना पैसा दिया?
थोड़ा वहाँ पहुँच कर दिए देने थे थोड़े भी, जाके पहुँचेगा फिर करेंगे देंगे।
कितना पैसे की डिमांड की? कितने पैसे की डिमांड की थी एजेंटों ने?
उसने पैंती ਲੱਖ की थी। ਇਹ ਸਭ ਆਪਣੇ ਸਰਕਾਰਾਂ ਦੀ ਵੀ ਥੋੜ੍ਹੀ ਹੈ ਢਿੱਲ ਮੱਠ ਅਤੇ ਇਹਨਾਂ ਦੀ ਜਿਹੜੀ ਏਜੰਟਾਂ ਦਾ ਜਾਲਸਾਜ਼ ਬਣੇ ਆ, ਇਹਨਾਂ ਦੇ ਰੈਗੂਲਰ ਚਾਹੀਦੇ ਆ, ਇਹਨਾਂ ਦੇ ਲਾਇਸੈਂਸ ਬਣਨੇ ਚਾਹੀਦੇ ਆ, ਚੈੱਕ ਕਰਨੇ ਚਾਹੀਦੇ। ਜਿਹੜੇ ਫਰਾਡ ਚੱਲੇ ਆ ਅੱਜ ਕੱਲ੍ਹ, ਇਹਨਾਂ ਨੂੰ ਨਕੇਲ ਪਾਉਣੀ ਚਾਹੀਦੀ ਹੈ। ਆਪ ਦੇ ਚੰਗੇ ਭਲੇ ਲੁੱਕ ਛੁਪ ਕੇ ਕਰ ਲੈਂਦੇ ਗੁਜ਼ਾਰਾ ਅਤੇ ਜਿਹੜੇ ਪਿੱਛੇ ਮਾਂ ਪਿਓ ਰਹਿ ਜਾਂਦੇ ਆ, ਉਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦਾ ਕੰਮ।
सरकार से क्या मांग है?
सरकार से मांग है हमारे बच्चे को ढूंढे ढूंढे पता करें। सेंटर सरकार से भी, पंजाब सरकार से भी बेनती है कि हमारे बच्चा तलाश करें। हम बहुत मुश्किल में जी रहे हैं। ਤੇਈ ਸਾਲ ਉਮਰ ਸੀ ਉਦੋਂ ਦੀ।
ਤੇਈ ਸਾਲ ਉਮਰ ਸੀ।
कहाँ गया था?
ਭੇਜਿਆ ਅਮਰੀਕਾ ਭੇਜਿਆ ਸੀ ਤਾਂ ਕਹਿੰਦਾ ਪੰਦਰਾਂ ਮਿੰਟ ਦਾ ਰਾਹ ਰਹਿ ਗਿਆ ਅੱਗੇ, ਵੀ ਫੋਨ ਕਰ ਦਾਂਗਾ ਤੁਹਾਨੂੰ ਜਾ ਕੇ ਉੱਥੋਂ।
ਉਹ ਵੀ ਆ ਸਾਹਮਣੇ ਲੱਭਾ ਨਹੀਂ।
ਤੇ ਨਾ ਅਜੇ ਤੱਕ ਫੋਨ ਆਇਆ ਨਾ ਕੁਛ ਆਇਆ। ਮੇਰਾ ਬੱਚਾ ਲੱਭਣਾ ਚਾਹੀਦਾ।
ਸਰਕਾਰ ਸੇ ਬੇਨਤੀ ਹੈ ਵੀ ਸਾਨੂੰ
डोंकी लगा कर गया था?
ਡੌਂਕੀ ਲਗਾ ਕੇ ਗਏ ਇੱਧਰੋਂ, ਜਦੋਂ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ 'ਚ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ।
ਇੱਥੋਂ ਸਿੱਧੇ ਕਹਿ ਕੇ ਜਾਂਦੇ ਆ।
ਠੀਕ ਹੈ।
ਅੱਗੇ ਪਤਾ ਨਹੀਂ ਲੱਗਦਾ ਕੀ ਕਰਦੇ ਕੀ ਨਹੀਂ।
ਤੁਹਾਨੂੰ ਲੱਗਦਾ ਕਿ ਏਜੰਟਾਂ ਨੇ ਧੋਖਾ ਕੀਤਾ ਹੈ?
ਏਜੰਟਾਂ ਨੇ ਵਿਚਾਰਾ ਕਿੰਨੀ ਵਾਰੀ ਕੀਤਾ, ਦੌੜ ਭੱਜ ਵੀ ਸਾਰੇ ਪਾਸੇ ਕੀਤੇ, ਪਰ ਹੁਣ ਉਹ ਗੱਲ ਵੀ ਸਾਡੇ ਕਰਮ ਮਾਰੇ ਕਿੱਦਾਂ ਦੇ ਆ।